ਪਿੰਡ ਲੱਖਾ ਸਿੰਘ ਵਾਲਾ ਵਿਖੇ ਬਰਾਂਡੇ 'ਚ ਪਈ ਪਸ਼ੂਆਂ ਲਈ ਤੂੜੀ ਨੂੰ ਸ਼ਰਾਰਤੀ ਅਨਸਰਾਂ ਨੇ ਲਾਈ ਅੱਗ। ਬਲਾਕ ਮਮਦੋਟ ਦੇ ਅਧੀਨ ਆਉਂਦੇ ਪਿੰਡ ਲੱਖਾ ਸਿੰਘ ਵਾਲਾ ਵਿਖੇ ਸ਼ਰਾਰਤੀ ਅਨਸਰਾਂ ਵੱਲੋਂ ਇੱਕ ਬਰਾਂਡੇ ਵਿੱਚ ਪਈ ਪਸ਼ੂਆਂ ਵਾਲੀ ਤੂੜੀ ਨੂੰ ਅੱਗ ਲਾਉਣ ਦਾ ਮਾਮਲਾ ਸਾਹਮਣੇ ਆਇਆ ਹੈ। ਇਸ ਸਬੰਧੀ ਜਾਣਕਾਰੀ ਦਿੰਦਿਆਂ ਪੀੜਤ ਜਰਨੈਲ ਸਿੰਘ ਨੇ ਦੱਸਿਆ ਕਿ ਅੱਜ ਦੁਪਹਿਰ 12 ਵਜੇ ਦੇ ਕਰੀਬ ਉਹਨਾਂ ਦੇ ਪਿੰਡ ਵਿੱਚ ਇੱਕ ਘਰ ਵਿੱਚ ਮਹੂਰਤ ਦਾ ਪ੍ਰੋਗਰਾਮ ਹੋ ਰਿਹਾ ਸੀ ਤੇ ਉਸ ਵਕਤ ਕੁਝ ਸ਼ਰਾਰਤੀ ਅਨਸਰਾਂ ਨੇ ਉਹਨਾਂ ਦੇ ਬਰਾਂਡੇ ਵਿੱਚ ਪਈ ਪਸ਼ੂਆਂ ਲਈ ਰੱਖੀ ਤੂੜੀ ਉੱਪਰ ਤੇਲ ਸੁੱਟ ਕੇ ਅੱਗ ਲਗਾ ਕੇ ਦੌੜ ਗਏ। ਉਹਨਾਂ ਦੱਸਿਆ ਕਿ ਲਗਭਗ 50 ਟਰਾਲੀਆਂ ਤੂੜੀ ਬਰਾਂਡੇ ਵਿੱਚ ਪਈ ਸੀ, ਜਿਸ ਵਿੱਚੋਂ 10 ਟਰਾਲੀਆਂ ਤੂੜੀ ਸੜ ਗਈ ਹੈ। ਉਹਨਾਂ ਦੱਸਿਆ ਕਿ ਇਸ ਸਬੰਧੀ ਥਾਣਾ ਮਮਦੋਟ ਵਿਖੇ ਦਰਖਾਸਤ ਦੇ ਦਿੱਤੀ ਗਈ ਹੈ। ਉਹਨਾਂ ਮੰਗ ਕੀਤੀ ਕਿ ਸ਼ਰਾਰਤੀ ਅਨਸਰਾਂ ਖਿਲਾਫ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ ਅਤੇ ਉਹਨਾਂ ਨੂੰ ਇਨਸਾਫ ਦਿਵਾਇਆ ਜਾਵੇ।
ਹਾਂਜੀ, ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਜਰਨੈਲ ਸਿੰਘ ਜੀ।
ਕੀ ਹੋਇਆ ਜਿਹੜੀ ਤੁਹਾਡੀ ਤੂੜੀ ਨੂੰ ਅੱਗ ਲੱਗੀ, ਕੀ ਹੋਇਆ ਜੀ?
ਜਿਹੜੀ ਅੱਗ ਲੱਗੀ ਤੂੜੀ ਨੂੰ ਜੀ, ਇੱਥੇ ਸਾਹਮਣੇ ਨਾਲ ਘਰ ਦੇ ਪ੍ਰੋਗਰਾਮ ਸੀ, ਉੱਤੇ ਮਹਾਰਾਜ ਦੇ ਰੱਖਿਆ ਹੋਇਆ ਸੀ, ਉੱਥੇ ਗਏ ਪਰਿਵਾਰ ਤੇ ਕੁਛ ਘਰੇ ਸੀ। ਜਿਹੜੇ ਤੂੜੀ ਨੂੰ ਅੱਗ ਲਾ ਕੇ ਮੁੰਡੇ ਭੱਜ ਗਏ ਨੇ, ਉਹ ਮੁੰਡੇ ਅਸੀਂ ਵੇਖ ਲਏ ਨੇ। ਸਾਡੇ ਲੇਬਰ ਲੱਗੀ ਬਾਹਰ ਮਿਰਚਾਂ ਚੁਗਦੀ ਪਈ, ਉਹਨਾਂ ਹੀ ਵੇਖੇ ਨੇ ਤੇ ਸਾਡੇ ਪਰਿਵਾਰ ਹੀ ਵੇਖੇ ਨੇ। ਪੈਟਰੋਲ ਸੱਟਿਆ, ਨੀਲ ਦਾ ਸੱਟੇ ਨੇ, ਹੱਟ ਕੇ ਅੱਗ ਲਾ ਕੇ ਇੱਧਰ ਭੱਜ ਗਏ ਨੇ 6 ਜਣੇ।
ਕਿੰਨੇ ਟਾਈਮ ਦੀ ਗੱਲ ਹੈਗੀ?
ਇਹ 12 ਦੇ ਕਰੀਬ ਦੀ।
ਤੇ ਤੁਹਾਨੂੰ ਕਿਵੇਂ ਪਤਾ ਲੱਗਿਆ ਵੀ
ਸਾਨੂੰ ਪਤਾ ਲੱਗਿਆ, ਸਾਡੇ ਪਰਿਵਾਰ ਇੱਥੋਂ ਲੰਘਾਂਦਾ ਸੀ ਮਹਾਰਾਜ ਦੇ ਮੱਥਾ ਟੇਕ ਕੇ, ਘਰ ਦੇ ਨਾਲ ਜੀ ਪ੍ਰੋਗਰਾਮ ਸੀ ਤੇ ਭੱਜ ਗਏ ਨੇ।
ਪੁਰਾਣੀ ਰੰਜਿਸ਼ ਹੈ ਕੋਈ, ਲੜਾਈ ਝਗੜਾ ਹੋਇਆ ਸੀ, ਕੀ ਹੋਇਆ ਸੀ?
ਨਾ ਨਾ, ਰਾਤ ਦੀ ਮਾੜਾ ਮੋਟਾ ਝਗੜਾ ਹੋਇਆ ਸਾਡਾ।
ਅੱਛਾ।
ਉਹਦੇ ਕਾਰਨ।
ਤੇ ਇਹਦੇ ਸਬੰਧ 'ਚ ਕੋਈ ਪੁਲਿਸ ਨੂੰ ਜਾਣਕਾਰੀ ਦਿੱਤੀ ਹੈ?
ਪੁਲਿਸ ਨੂੰ ਦਰਖਾਸਤ ਦੇ ਦਿੱਤੀ ਪੁਲਿਸ ਨੂੰ।
ਹੁਣ ਕੀ ਮੰਗ ਕੀ ਹੈਗੀ ਤੁਹਾਡੀ?
ਮੰਗ ਸਾਡੀ ਆ, ਸਾਡਾ ਮੌਕਾ ਵੇਖਿਆ ਜਾਵੇ ਜੋ ਬਣਦਾ ਹੈ ਤੇ ਸਾਡਾ ਜੋ ਬਣਦਾ ਹੱਕ ਕੀਤਾ ਜਾਵੇ, ਸਾਨੂੰ ਸਹੀ ਦਿੱਤਾ ਜਾਵੇ।
ਕਿੰਨੀ ਟਰਾਲੀ ਸੀਗੀ?
ਇਹ ਜੀ 50 55 ਟਰਾਲੀ ਬਣਦੀ ਹੈ।
ਕਿੰਨੀ ਕੁ ਸੜ ਗਈ ਹੈ?
ਥੋੜੀ ਸੜ ਗਈ ਵੀ ਦੀ 10 ਟਰਾਲੀ ਤਾਂ ਸੜ ਗਈ ਮੌਕੇ ਤੇ, ਤੇ ਬਾਕੀ ਅੱਗ ਬੁਝਾਉਣ ਵਾਲੇ ਬੜੀ ਦੁਨੀਆ ਜਨਤਾ ਇਕੱਠੀ ਹੋ ਗਈ ਤੇ ਅੱਗ ਬੁਝੀ ਗਈ, ਅੱਗ ਨਹੀਂ ਬੁਝ ਸਕੀ। ਆਹ ਮਸ਼ੀਨਾਂ ਤੋਂ ਉਹਦੇ ਕੋਲ ਸਾਹਮਣੇ ਖੜੀਆਂ ਨੇ, ਆਹ ਜਨਤਾ ਵੀ ਅਜੇ ਕੋਲ ਖੜੀ, ਹੁਣ ਤਾਂ ਕੁਛ ਨਹੀਂ ਰਹਿ ਗਿਆ। ਘੱਟ ਘੱਟ 200 ਆਦਮੀ ਇੱਥੇ ਅੱਗ ਬੁਝਾਉਣ ਵਾਲਾ। ਆਹ ਟੀਨਾਂ ਸਾਰੀਆਂ ਪੱਟਦੀਆਂ, ਸ਼ੈੱਡ ਪੱਟ ਦਿੱਤੀ ਸਾਰੀ। ਚਾਰ ਮੋਟਰਾਂ ਚਲਾਈ ਰੱਖੀਆਂ, ਦੋ ਮਸ਼ੀਨਾਂ ਲਾਈ ਰੱਖੀਆਂ ਨੇ ਪਾਣੀ ਵਾਲੀਆਂ। ਜਨਤਾ ਨੇ ਬਹੁਤ ਹਿੰਮਤ ਮਾਰੀ ਏ ਅੱਗ ਬੁਝਾਉਣ ਦੀ।
ਠੀਕ ਹੈ। ਹਾਂਜੀ, ਇਹ ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਸੁਰਿੰਦਰ ਸਿੰਘ ਹੈ ਜੀ।
ਅੱਛਾ, ਕੀ ਕਾਰਨ ਹੋਇਆ ਜਿਹੜੀ ਇਹ ਤੂੜੀ ਨੂੰ ਅੱਗ ਲੱਗੀ, ਕਿਵੇਂ ਤੁਹਾਨੂੰ ਪਤਾ ਲੱਗਿਆ?
ਜੀ ਮੈਂ ਘਰੇ ਹੈਗਾ ਸੀ ਤੇ ਮੰਮਾ ਵਰੇ ਜਿਵੇਂ ਕਹਿੰਦੇ ਪਏ ਪ੍ਰੋਗਰਾਮ ਹੈਗਾ ਸੀ, ਉੱਥੇ ਆਏ ਸੀ ਤੇ ਉਵੇਂ ਘਰੇ ਗਏ ਤਾਂ ਦੱਸਿਆ ਵੀ ਇਸ ਤਰ੍ਹਾਂ ਵੀ ਤਾਇਆ ਜੀ ਦੇ ਉੱਥੇ ਅੱਗ ਲੱਗ ਗਈ ਸ਼ੈੱਡ ਤੇ। ਜਦੋਂ ਆ ਕੇ ਦੇਖਿਆ ਤਾਂ ਉਦੋਂ ਬਹੁਤ ਜ਼ਿਆਦਾ ਨੁਕਸਾਨ ਹੋ ਚੁੱਕਾ ਸੀ ਤੇ ਜਿੰਨੇ ਨੂੰ ਪਹੁੰਚੇ ਉਹਨਾਂ ਨੂੰ ਭੱਜ ਕੇ ਮਸਾਂ ਅੱਗ ਬੁਝਾਈ ਆ।
ਕਿੰਨੇ ਕੁ ਤੂੜੀ ਸੜ ਗਈ ਹੈਗੀ?
ਟਰਾਲੀ ਕਰੀਬ 10-12 ਟਰਾਲੀਆਂ ਸੜ ਗਈ ਹੈ।
ਅੱਛਾ, ਇਹ ਕੀ ਹੁਣ ਮੰਗ ਕੀ ਹੈਗੀ, ਕੀ ਕਹਿਣਾ ਚਾਹੁੰਦੇ ਹੋ?
ਮੰਗ ਵੀਰ ਜੀ ਵੀ ਇਹੀ ਹੈਗੀ ਵੀ ਜਿਹੜਾ ਨੁਕਸਾਨ ਹੋਇਆ ਵੀ ਉਹ ਭਰਪਾਈ ਕੀਤੀ ਜਾਵੇ।
ਇਹਦੇ ਸਬੰਧ 'ਚ ਜਾਂ ਕੋਈ ਪੁਲਿਸ ਨੂੰ ਸੂਚਨਾ ਦਿੱਤੀ ਹੈ?
ਹਾਂਜੀ, ਦਰਖਾਸਤ ਲਾਈ ਗਈ ਹੈ ਜੀ।
ਠੀਕ।